ਇਹ ਸੁਸਤੀ ਜੀ ਪਈ ਹੋਈ ਹੈ, ਚਲ ਚਾਹ ਹੀ ਬਣਾ ਕੇ ਪੀਨੀ ਆ। ਚਾਹ, ਓਏ ਚਾਹ ਤੇ ਮੈਂ ਦੋ ਵਾਰੀ ਸਵੇਰ ਦੀ ਪੀ ਚੁੱਕੀ ਆ। ਮੇਰੇ ਨਾਲ ਦੀ ਗੁਆਂਢਣ ਕਿੰਨੀ ਚੰਗੀ, ਭਾਵੇਂ ਉਹਦੇ ਕੋਲ ਨਾ ਦਿਨ 'ਚ ਚਾਰ ਵਾਰੀ ਦੁੱਧ ਮੰਗ ਲਓ, ਉਹ ਵਿਚਾਰੀ ਨੇ ਨਹੀਂ ਮਨਾ ਕਰਨਾ। ਇੰਨੀ ਚੰਗੀ ਆ ਨਾ ਉਹ, ਜਿੰਨੀ ਮਰਜ਼ੀ ਇਹਦੀ ਪੱਤੀ ਖੰਡ ਕੋਈ ਵੀ ਸਮਾਨ ਘਰ ਦਾ ਮੰਗ ਲਓ, ਉਹਨੇ ਜੀ ਜੀ ਕਰੀ ਜਾਣਾ। ਦੋ ਦਿਨ ਗਈ ਉਹ ਹੁਣ ਪੇਕੇ, ਮੇਰਾ ਕੀ ਹਾਲ ਹੋਊਗਾ, ਮੇਰਾ ਕਿਵੇਂ ਘਰ ਦਾ ਸਿਸਟਮ ਚੱਲੂਗਾ, ਮੈਂ ਕਿਵੇਂ ਗੁਜ਼ਾਰਾ ਕਰਾਂ? ਜਿਹੜੀ ਮੈਨੂੰ ਮਿੰਟ ਬਾਅਦ ਚਾਹ ਪੀਣ ਦੀ ਆਦਤ ਹੈ। ਮੇਰਾ ਤੇ ਘਰ ਵਾਲਾ ਇੰਨਾ ਦੁੱਧ ਨਹੀਂ ਲਿਆ ਕੇ ਦਿੰਦਾ, ਉਹ ਕਹਿੰਦਾ ਅੱਧਾ ਕਿਲੋ ਦੁੱਧ ਲਿਆਂਦਾ, ਚਾਹ ਵਾਸਤੇ ਬੜਾ ਹੀ ਹੁੰਦਾ, ਇੰਨੇ 'ਚ ਗੁਜ਼ਾਰਾ ਕਰਿਆ ਕਰ, ਹੋਰ ਜ਼ਰੂਰਤ ਨਹੀਂ ਹੈਗੀ ਤੈਨੂੰ ਇੰਨੀ ਚਾਹ ਪੀਣ ਦੀ, ਚਾਹ ਨੁਕਸਾਨ ਬੜੀ ਕਰਦੀ ਹੈ। ਨਾ ਉਹਨੇ ਮੈਨੂੰ ਇੰਨਾ ਦੁੱਧ ਲਿਆ ਕੇ ਦੇਣਾ ਤੇ ਮੈਨੂੰ ਤਾਂ ਚਸਕਾ ਹੀ ਚਾਹ ਦਾ ਬਹੁਤ ਹੈਗਾ। ਤੇ ਹੁਣ ਉਹਨੇ ਮੈਨੂੰ ਮਨਾ ਵੀ ਕਰਕੇ ਗਈ ਆ ਕਿ ਪਿੱਛੋਂ ਮੇਰੇ ਘਰ ਵਾਲੇ ਕੋਲ ਨਾ ਕੋਈ ਸਮਾਨ ਨਾ ਮੰਗ ਲਈ, ਕੋਈ ਪੱਤੀ ਖੰਡ ਕੋਈ ਦੁੱਧ ਨਾ ਮੰਗ ਲਈ, ਨਹੀਂ ਤੇ ਉਹ ਮੇਰੇ ਘਰ ਕਲੇਸ਼ ਹੋ ਜਾਊਗਾ। ਹੁਣ ਮੈਂ ਕੀ ਕਰਾਂ, ਹੁਣ ਮੇਰਾ ਤਾਂ ਗੁਜ਼ਾਰਾ ਨਹੀਂ ਹੈਗਾ। ਕੀ ਪਤਾ ਮੈਂ ਅੱਗੇ ਵੀ ਮੰਗਦੀ ਹਾਂ, ਸੋਚਣਗੇ ਇਸ ਵਾਰੀ ਮੰਗਦੀ ਪਈ ਹੈ, ਮੰਗ ਕੇ ਆਉਂਦੀ ਹਾਂ, ਥੋੜ੍ਹਾ ਜਿਹਾ ਦੁੱਧ ਲੈ ਆਵਾਂ, ਚਾਹ ਪੀਂਦੀ ਹਾਂ, ਸੁਸਤੀ ਜਿਹੀ ਪਈ ਹੋਈ ਹੈ।
ਕੌਣ ਆ ਗਿਆ? ਆ ਗਏ, ਆ ਗਏ, ਆ ਗਏ ਜੀ। ਹਾਂਜੀ, ਕੌਣ ਹੈ ਜੀ?
ਖੋਲਣਾ ਦਰਵਾਜ਼ਾ। ਸਤਿ ਸ਼੍ਰੀ ਅਕਾਲ। ਦੀਦੀ ਹੈਗੀ ਆ?
ਹਾਂਜੀ ਹਾਂਜੀ।
ਦੀਦੀ?
ਦੀਦੀ ਨਹੀਂ, ਦੀਦੀ ਪੇਕੇ ਗਏ।
ਪੇਕੇ ਗਏ?
ਹਾਂਜੀ।
ਅੱਛਾ, ਮੈਨੂੰ ਪਤਾ ਨਹੀਂ ਸੀ ਨਾ।
ਹਾਂਜੀ, ਦੱਸੋ, ਕੰਮ ਸੀ ਕੋਈ?
ਹਾਂ, ਕੰਮ ਤੇ ਸੀ।
ਆ ਜਾਓ।
ਉਹ ਨਾ
ਆ ਜਾਓ।
ਥੋੜਾ ਨਾ ਦੁੱਧ ਚਾਹੀਦਾ, ਉਹ ਮੈਂ ਚਾਹ ਧਰੀ, ਉਹ ਹਾਲੇ ਤੱਕ ਦੁੱਧ ਹੀ ਆਇਆ ਹੀ ਨਹੀਂ, ਮੈਂ ਸਵੇਰ ਦੀ ਉਡੀਕਦੀ ਪਈ ਉਹਨੂੰ, ਦੁੱਧ ਹੀ ਆਇਆ ਨਹੀਂ ਤੇ ਮੈਂ ਚਾਹ ਪੀਣੀ ਆ ਤੇ ਉਹ।
ਅੱਛਾ। ਕੋਈ ਗੱਲ ਨਹੀਂ, ਦੁੱਧ ਅਸੀਂ ਦੇ ਦਿੰਦੇ, ਤੁਹਾਡਾ ਆਪਣਾ ਘਰ ਹੀ ਹੈ।
ਹਾਂ,
ਬੈਠੋ, ਮਿਲੇ ਨਾ ਦੁੱਧ।
ਸੁਭਾਅ ਤੇ ਬੜਾ ਵਧੀਆ ਗੁਆਂਢੀ ਜੀ ਦਾ। ਮੈਂ ਤੇ ਸੋਚਿਆ ਸੀ ਬੋਲੇਗਾ ਦੁੱਧ ਤੇ ਹੈਗਾ ਨਹੀਂ, ਪਰ ਇਹ ਤੇ ਵਿਚਾਰਾ ਕਿੰਨਾ ਚੰਗਾ ਹੈ। ਕਹਿੰਦਾ ਕੋਈ ਗੱਲ ਨਹੀਂ, ਤੁਹਾਡਾ ਆਪਣਾ ਹੀ ਘਰ ਹੈ। ਆਪਣਾ ਘਰ ਮਤਲਬ ਫਿਰ ਕਿਸੇ ਚੀਜ਼ ਦੀ ਲੋੜ ਪਏਗੀ ਨਾ, ਫਿਰ ਮੈਂ ਆ ਕੇ ਮੰਗ ਸਕਦੀ ਹਾਂ।
ਹੈਲੋ ਜੀ।
ਹਾਂਜੀ, thank you, thank you. ਮੈਂ ਨਾ ਤੁਹਾਨੂੰ ਦੇ ਜਾਵਾਂਗੀ ਬਾਅਦ ਵਿੱਚ।
ਕੋਈ ਗੱਲ ਨਹੀਂ, ਮੈਂ ਤਾਂ ਕਹਿੰਦਾ ਚਾਹ ਇੱਥੇ ਪੀ ਲੈਂਦੇ।
ਨਹੀਂ ਨਹੀਂ, ਇੱਥੇ ਨਹੀਂ ਲੋੜ, ਮੈਂ ਘਰ ਧਰੀ ਹੋਈ ਹੈ, ਮੈਂ ਤੁਹਾਨੂੰ ਦੇ ਜਾਵਾਂਗੀ, ਮੋੜ ਜਾਵਾਂਗੀ, ਟੈਨਸ਼ਨ ਨਾ ਲੈਣਾ।
ਹਾਂ, ਮੈਂ ਚਾਹ ਬਣਾ ਦਿੰਦੇ ਆ। ਨਹੀਂ ਨਹੀਂ, ਟੈਨਸ਼ਨ ਕਾਹਦੀ।
ਬਸ। ਆਜੋ ਜੀ।
ਗਵਾਂਢੀ ਜੀ।
ਆਜੋ, ਆਜੋ।
ਤੁਹਾਡੀ ਗੁਆਂਢਣ।
ਅੱਛਾ।
ਉਹ ਨਾ ਹੁਣੇ ਹੁਣੇ ਮੈਂ ਤੁਹਾਨੂੰ ਕੋਲ ਦੁੱਧ ਲੈ ਕੇ ਗਈ ਆ ਤੇ ਨਾ ਮੈਂ ਚਾਹ ਪੀਣ ਲੱਗੀ ਬਣਾ ਕੇ, ਕੀ ਪੀਣੀ, ਸਿਆਪਾ ਰੁੜ ਜਾਣਾ, ਡੱਬੇ ਵਿੱਚ ਖੰਡ ਹੀ ਨਹੀਂ, ਉਹ ਸਾਰੀ ਖੰਡ ਹੀ ਖਤਮ ਕਰ ਗਈ।
ਖੰਡ ਚਾਹੀਦੀ ਹੈ?
ਹਾਂਜੀ, ਥੋੜੀ ਜਿਹੀ ਖੰਡ ਚਾਹੀਦੀ ਇੱਕ।
ਲਿਆਏ ਭਾਂਡਾ, ਲਿਆਏ ਕੋਈ?
ਨਹੀਂ, ਭਾਂਡਾ ਤੇ ਨਹੀਂ ਲਿਆਈ। ਚਲੋ ਤੇ ਕੋਲੀ ਭਰ ਕੇ ਦੇ ਦੇਣਾ, ਸਾਰਾ ਦਿਨ ਤੇ ਲੰਘ ਜੂਗਾ, ਚਾਹ ਪੀਂਦੀ ਰਹੂੰਗੀ ਨਾ ਮੈਂ।
ਚਲ ਕੋਈ ਗੱਲ ਨੀ। ਹੋ ਜਾਂਦਾ ਕਈ ਵਾਰੀ, ਕਦੀ ਖੰਡ ਮੁੱਕ ਜਾਂਦੀ ਹੈ, ਕਦੀ ਦੁੱਧ ਮੁੱਕ ਜਾਂਦਾ, ਕਦੀ ਪੱਤੀ ਹੈ। ਚਾਹ ਪੱਤੀ
ਪੱਤੀ ਹੈਗੀ ਹੈ, ਹੈਗੀ ਹੈਗੀ, ਬਥੇਰੀ ਪਈ ਹੈ ਪੱਤੀ। ਅੱਜ ਤਾਂ ਗੁਜ਼ਾਰਾ ਤੇ ਲੰਘੂਗਾ ਮੇਰੀ ਚਾਹ ਦਾ, ਕੱਲ ਵੇਖਾਂਗੇ ਕੀ ਸਕੀਮ ਲਾਣੀ ਹੈ। ਪਤਾ ਨਹੀਂ ਪੱਤੀ ਹੈਗੀ ਆ ਕਿ ਨਹੀਂ ਹੈਗੀ, ਮੈਨੂੰ ਯਾਦ ਵੀ ਨਹੀਂ ਆਉਂਦਾ। ਚਲ ਮੈਂ ਕਹਿੰਦੀ ਥੋੜੀ ਜਿਹੀ ਪੱਤੀ। ਹਾਂਜੀ, ਲੈ ਆਇਓ ਖੰਡ, ਤੁਸੀਂ ਤੇ ਡੱਬਾ ਹੀ ਲੈ ਆਏ ਹੋ।
ਆ ਤੁਸੀਂ ਜਿੰਨੀ ਚਾਹੀਦੀ ਵਰਤ ਲੈਣਾ, ਬਾਕੀ ਦੇ ਦੇਣਾ ਕੋਈ।
ਉਹ ਕੋਈ ਨਹੀਂ, ਮੈਂ ਡੱਬਾ ਹੀ ਰੱਖ ਲੈਂਦੀ ਆ, ਕਿੱਥੇ ਵਾਪਸ ਕਰਨ ਆਵਾਂਗੀ ਤੇ ਡਿਸਟਰਬ ਹੋਵੋਗੇ ਨਾ।
ਅੱਛਾ।
ਹਾਂ, ਤੇ ਮੈਂ ਡੱਬਾ ਹੀ ਰੱਖ ਲੈਂਦੀ, ਤੁਹਾਨੂੰ ਮੋੜ ਜਾਵਾਂਗੀ, ਟੈਨਸ਼ਨ ਨਾ ਲੈਣਾ।
ਚਲੋ ਕੋਈ
ਇੰਜ ਕਰੋ, ਥੋੜੀ ਪੱਤੀ ਦੇ ਦਿਓ ਕੋਲੀ ਵਿੱਚ।
ਪੱਤੀ ਮੁੱਕੀ ਹੈ? ਮੈਂ ਤੁਹਾਨੂੰ ਪੁੱਛਿਆ ਤਾਂ ਹੈ, ਪੱਤੀ ਚਾਹੀਦੀ ਹੈ।
ਉਹ ਮੈਨੂੰ ਯਾਦ ਆ ਗਿਆ ਨਾ ਹੁਣ, ਪੱਤੀ ਵੀ ਦੇ ਦਿਓ ਥੋੜੀ ਜਿਹੀ। ਗੁਆਂਢੀ ਜੀ, ਕਿੱਥੇ ਰਹਿ ਗਏ ਹੋ? ਲੈ, ਆ ਗਏ ਹੋ?
ਹੈਲੋ ਜੀ। ਇਹ ਵੀ ਡੱਬਾ ਹੀ ਲੈ ਜਾਂਦੇ ਆ।
ਮੈਂ ਇਹ ਵੀ ਡੱਬਾ ਲੈ ਆਏ, ਤੁਸੀਂ ਤੇ ਬਥੇਰੇ ਦਲੇਰ ਹੈਗੇ ਹੋ, ਮੈਨੂੰ ਤੇ ਪਤਾ ਹੀ ਨਹੀਂ ਸੀ। ਤੁਹਾਡਾ ਸੁਭਾਅ ਬੜਾ ਵਧੀਆ ਹੈਗਾ।
ਅੱਛਾ ਜੀ।
ਮੈਂ ਤੇ ਅੱਜ ਤੱਕ ਕਿਸੇ ਕੋ ਨਹੀਂ ਕੁਛ ਮੰਗਿਆ, ਦੀਦੀ ਕੋ ਵੀ ਨਹੀਂ ਕਦੀ ਕੁਛ ਮੰਗਿਆ।
ਚਲੋ ਕੋਈ ਗੱਲ ਨੀ। ਅੱਛਾ।
ਆਹੋ, ਉਹ ਤੇ ਮੈਂ ਵੈਸੇ ਹੀ ਮੈਂ ਕਿਹਾ ਅੱਜ ਜ਼ਰੂਰਤ ਪਈ ਮੈਨੂੰ ਤੇ ਸਾਡਾ ਘਰ ਤੇ ਭਰੇ ਹੀ ਰਹੇ।
ਚਲੋ ਕੋਈ ਗੱਲ ਨਹੀਂ, ਹੋਰ।
ਸਾਡੇ ਘਰ ਤੇ ਦੁੱਧ ਬਥੇਰਾ ਹੁੰਦਾ ਹੈ, ਖੰਡ ਵੀ ਬਥੇਰੀ ਭਰੀ। ਮੇਰੇ ਘਰ ਵਾਲੇ ਨੇ ਡੱਬੇ ਬਾਹਰ ਆ ਕੇ ਰੱਖੇ ਹੋਏ ਆ ਪੰਜ ਪੰਜ ਕਿੱਲੋ ਰਾਸ਼ਨ।
ਉਹ ਕਿੱਥੇ ਲੋਕਾਂ ਲੋਕ ਕਰਕੇ ਚਲ ਗਿਆ?
ਉਹ ਨਹੀਂ, ਅੱਜ ਅੱਜ ਨਾ ਸਹੀ ਗੱਲ ਕਵਾਂ, ਉਹ ਟਰੰਕ ਨੂੰ ਤਾਲਾ ਲਾ ਕੇ ਗਿਆ ਹੈ।
ਹਾਂਜੀ। ਤੇ ਗੱਲ ਹੋਈ ਨਾ, ਲੋਕ ਕਰਕੇ ਚਲ ਗਿਆ।
ਆਹੋ, ਤੁਸੀਂ ਗੱਲ ਤੇ ਸਹੀ ਦਿਲ ਦੀ ਗੱਲ ਕੀਤੀ ਰਹੀ।
ਅੱਛਾ, ਲੋਕ ਕਰਕੇ ਚਲ ਜਾਂਦਾ ਹੈ।
ਹਾਂ ਹਾਂ, ਉਹ ਕਹਿੰਦਾ ਜ਼ਿਆਦਾ ਖੰਡ ਖਾਏਂਗੀ ਤੈਨੂੰ ਸ਼ੂਗਰ ਹੋ ਜਾਏਗੀ, ਹੂੰ, ਚਾਹ ਪੀਏਂਗੀ।
ਇਹ ਕਿਹੋ ਜਿਹਾ ਇਨਸਾਨ ਹੈ? ਜ਼ਿਆਦਾ ਪੱਤੀ ਖਾ ਪੀਏਂਗੀ ਤੇ ਹਾਂ, ਠੀਕ ਹੈ।
ਚਲੋ ਮਿਹਰਬਾਨੀ ਤੁਹਾਡੀ, ਮੈਂ ਤੁਹਾਨੂੰ ਮੋੜ ਜਾਂਗੀ ਜਦੋਂ ਤਾਲਾ ਖੋਲੇਗਾ ਨਾ, ਘਰੇ ਚ- ਚਾਬੀ ਲੱਭ ਲਾਂਗੀ, ਮੈਂ ਤੁਹਾਨੂੰ ਸਾਰਾ ਸਮਾਨ ਤੁਹਾਡਾ ਮੋੜ ਜਾਣਾ, ਟੈਨਸ਼ਨ ਨਾ ਲਓ ਤੁਸੀਂ।
ਇਹ ਹੋ ਗਈ ਘਰ ਨੂੰ ਬਾਈ ਸਾਲ ਆ ਜਾਵੇ, ਮੈਂ ਆਣਾ ਨੀ, ਤੇ ਉਹ ਆਏ, ਉਹਨੇ ਦਾ ਡੱਬੇ ਨਹੀਂ ਦਿੱਤੇ ਜੀ। ਮੈਨੂੰ ਤਾਂ ਗੱਲ ਹੀ ਨਹੀਂ ਹੁੰਦੀ ਵੀ ਦਸ ਵਾਰ ਚੰਗਾ ਮੈਨੂੰ ਭੁੱਖਾ ਨਹੀਂ ਜਾਂਦੀ ਹੈ, ਮੈਂ ਵੀ ਭੁੱਖਾ ਜਾਈ ਨਾ।
ਸ਼ਦੈਨ। ਮੈਂ ਸੋਚਦੀ ਸਾਂ ਗੁਆਂਢੀ ਦਾ ਸੁਭਾਅ ਬੜਾ ਮਾੜਾ ਹੈ, ਐਵੇਂ ਦੀਦੀ ਨੇ ਮੇਰੇ ਮਨ 'ਚ ਨਾ ਡਰ ਪਾਇਆ ਸੀ, ਇਹਨਾਂ ਦੇ ਹੁੰਦਿਆਂ ਨਾ ਮੰਗੇ ਕੁਛ, ਐਵੇਂ ਮੈਂ ਇੰਨੀ ਦੇਰ ਦੀ ਸਮਾਨ ਨਹੀਂ ਮੰਗਦੀ ਰਹੀ। ਤੇ ਨਾ ਗੁਆਂਢੀ ਦਾ ਵਿਚਾਰਾ ਬੜਾ ਹੀ ਚੰਗਾ ਹੈ। ਉਹਨੂੰ ਮੈਂ ਕਿਹਾ ਥੋੜ੍ਹੀ ਜਿਹੀ ਖੰਡ ਦੇ ਕੋਲੀ, ਉਹਨੇ ਤੇ ਚੁੱਕ ਕੇ ਡੱਬਾ ਹੀ ਦੇ ਦਿੱਤਾ, ਪੱਤੀ ਵਾਲਾ ਵੀ ਡੱਬਾ ਦੇ ਦਿੱਤਾ। ਮੇਰੇ ਤੇ ਕਿੰਨੇ ਦਿਨ ਗੁਜ਼ਾਰਾ ਲੰਘ ਜਾਣਾ ਖੰਡ ਦਾ ਵੀ ਤੇ ਪੱਤੀ ਨਾਲ ਵੀ। ਤੇ ਦੀਦੀ ਤੇ ਸਗੋਂ ਇੰਨਾ ਕੰਜੂਸੜੀ ਜਿਹੀ ਹੈਗੀ ਸੀ। ਮੈਨੂੰ ਕਹਿੰਦੀ, ਦੀਦੀ ਇੱਕ ਗਲਾਸ ਦੁੱਧ ਦੇ ਦਿਓ। ਤੇ ਲਿੰਜੜ ਜੀ ਨੇ ਅੱਧੀ ਗਲਾਸੀ ਦੁੱਧ ਦੇਣਾ, ਕਹਿੰਦੇ ਹਾਏ ਮੇਰੇ ਘਰ ਵਾਲੇ ਨੂੰ ਪਤਾ ਲੱਗ ਜਾਏਗਾ। ਆਹੋ, ਘਰ ਵਾਲਾ ਤੇ ਕਿ ਤੇਰਾ ਇੰਨਾ ਚੰਗਾ ਹੈ, ਐਵੇਂ ਹੀ ਝੂਠੀ ਮਾਰਦੀ ਆ ਜਾਣ ਜਾਣ ਕੇ ਕਿ ਮੈਨੂੰ ਦੇਵੇ ਨਾ ਕੁਛ। ਹੁਣ ਤੇ ਮੈਂ ਨਾ ਗੁਆਂਢੀ ਦੀ ਥੋੜ੍ਹੀ ਜਿਹੀ ਤਾਰੀਫ ਕਰਕੇ ਆਵਾਂਗੀ ਨਾ, ਉਹਨੇ ਤੇ ਬਾਗੋ ਬਾਗ ਹੋ ਜਾਣਾ, ਇੰਨਾ ਖੁਸ਼ ਹੁੰਦਾ ਨਾ, ਫਿਰ ਚੁੱਕ ਕੇ ਸਮਾਨ ਹੀ ਦੇਈ ਜਾਂਦਾ। ਹੁਣ ਅੱਜ ਮੇਰਾ ਨਾ ਰੋਟੀ ਖਾਣ ਨੂੰ ਤੇ ਬਿਲਕੁਲ ਜੀਅ ਨਹੀਂ ਕਰਦਾ ਵੇ, ਰੁੜ ਜਾਣਾ ਹੀ ਆ ਨਾ। ਮੇਰਾ ਘਰ ਵਾਲਾ ਚਾਵਲ ਵੀ ਨਹੀਂ ਲਿਆ ਕੇ ਦਿੰਦਾ, ਕਹਿੰਦਾ ਆਟਾ ਨਾ ਰੋਟੀ ਖਾਇਆ ਕਰ, ਉਹ ਸਸਤੀ ਪੈਂਦੀ ਹੈ, ਚੌਲ ਨਾ ਰੋਜ਼ ਰੋਜ਼ ਖਤਮ ਕਰਿਆ ਕਰ। ਰੁੜ ਜਾਣੇ, ਚੌਲ ਹੀ ਨਹੀਂ ਲਿਆ ਕੇ ਦਿੱਤੇ, ਦਸ ਦਿਨ ਹੋ ਗਏ ਤਰਲੇ ਕੱਢਦੇ ਆ ਕਿ ਚੌਲ ਪਾ ਦੇ, ਚੌਲ ਪਾ ਦੇ ਰਾਸ਼ਨ 'ਚ, ਨਹੀਂ ਪਾ ਕੇ ਦਿੱਤੇ। ਆਪ ਤੇ ਖਾਂਦਾ ਮਰਦਾ ਨਹੀਂ, ਮੈਨੂੰ ਵੀ ਨਹੀਂ ਖਾਣ ਦਿੰਦਾ। ਹੁਣ ਮੈਂ ਨਾ ਇੰਜ ਕਰਦੀ ਹਾਂ, ਮੇਰਾ ਤੇ ਜੀਅ ਬੜਾ ਕਰਦਾ ਵੇ ਚੌਲ ਖਾਣ ਤੇ, ਗੁਆਂਢੀ ਜੀ ਨੂੰ ਕਹਿੰਦੀ, ਉਹ ਸਰਾਣਾ ਕਿੱਥੇ ਲੈ ਕੇ ਚੱਲੀ ਆ, ਖੁਸ਼ੀ 'ਚ ਮੇਰੀ ਲੱਤ ਹੀ ਮਾਰੀ।
ਕੌਣ ਹੈ ਜੀ?
ਗਵਾਂਢੀ ਜੀ, ਬੂਹਾ ਖੋਲਣਾ।
ਆਜੋ ਆਜੋ।
ਲੈ ਖੁੱਲ੍ਹਾ ਹੀ ਆ ਬੂਹਾ ਤੇ।
ਹਾਂਜੀ ਜੀ, ਆਜੋ ਆਜੋ।
ਕੰਮ ਕਰਦੇ ਹੋ ਤੁਸੀਂ?
ਥੋੜਾ ਹਿਸਾਬ ਕਿਤਾਬ ਲਾਉਣ ਡਿਆ ਪਿਆ।
ਅੱਛਾ, ਘਰੇ ਹੀ ਕੰਮ ਕਰਦੇ ਹੋ ਹਿਸਾਬ ਕਿਤਾਬ ਦਾ?
ਨਹੀਂ, ਹੁਣ ਵਿਹਲੇ ਬੈਠੇ ਆ ਤੇ ਕਰਦੇ ਆ। ਹੁਣ ਚੱਲਿਆ ਦੁਕਾਨ ਤੇ, ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ ਨਾ ਫਿਰ ਹਿਸਾਬ ਕੀ ਦੁਕਾਨਦਾਰੀ ਦਾ ਹਿਸਾਬ।
ਅੱਛਾ, ਮੈਂ ਕਿਹਾ ਅ- ਅ- ਅੱਛਾ,
ਜੋ ਉੱਥੇ ਰਹਿ ਜਾਂਦਾ ਫਿਰ ਇੱਥੇ ਘਰ ਆ ਕੇ ਕਰ ਲਈਦਾ। ਹਾਂਜੀ, ਦੱਸੋ।
ਮੈਨੂੰ ਫੇਰ ਤੁਹਾਡੀ ਜ਼ਰੂਰਤ ਪੈ ਗਈ।
ਮੇਰੀ ਜ਼ਰੂਰਤ ਪੈ ਗਈ?
ਹਾਂਜੀ।
ਦੱਸੋ, ਹੁਕਮ ਕਰੋ।
ਗੁਆਂਢੀ ਜੀ, ਉਹ ਨਾ ਉਹ ਘਰ ਆਟਾ ਖਤਮ ਹੋ ਗਿਆ।
ਆਟਾ?
ਤੇ ਆਟਾ ਚਾਹੀਦਾ ਨਹੀਂ ਹੈ, ਖਤਮ ਆਟਾ ਹੋ ਗਿਆ ਹੈ, ਪਰ ਮੈਨੂੰ ਚਾਹੀਦੇ ਚੌਲ ਹੈ।
ਹਾਂ। ਅੱਛਾ। ਚੌਲ ਚਾਹੀਦੇ ਆ?
ਹਾਂਜੀ।
ਲੱਗਦਾ ਤੁਹਾਡਾ ਘਰ ਵਾਲਾ ਨਾ ਕੋਈ ਸਮਾਨ ਤੁਹਾਨੂੰ ਲਿਆ ਕੇ ਨਹੀਂ ਦਿੰਦਾ, ਹੈਨਾ?
ਕੀ ਕਰਨ, ਨਖੱਟੂ ਜਿਹੇ ਪੱਲੇ ਪਾ ਤਾ, ਮੈਂ ਕੀ ਕਵਾਂ।
ਮੈਂ ਤੇ ਆਪਣੀ ਵਹੁਟੀ ਨੂੰ ਇੰਨਾ ਪੂਰਾ ਸਮਾਨ ਲਿਆ ਕੇ ਦਿੰਦਾ ਰਾਸ਼ਨ ਦਾ, ਦੋ ਦੋ ਤਿੰਨ ਤਿੰਨ ਮਹੀਨੇ ਦਾ ਇਕੱਠਾ ਸਮਾਨ ਲਿਆ ਦਿੰਦਾ।
ਅੱਛਾ, ਦੀਦੀ ਤੇ ਕਹਿੰਦੀ ਹੈ।
ਸਾਡੇ ਘਰ ਤੇ ਮੁੱਕਦਾ ਹੀ ਨਹੀਂ ਕੁਝ। ਕੀ ਕਹਿੰਦੀ ਹੈ?
ਕੁਛ ਨਹੀਂ, ਕੁਛ ਨਹੀਂ, ਛੱਡੋ ਪਰ ਮੈਂ ਹੁਣ ਕੀ ਕਵਾਂ।
ਕੁਛ ਕਹਿੰਦੀ ਤੁਹਾਨੂੰ? ਮੇਰੇ ਬਾਰੇ ਤਾਂ ਨਹੀਂ ਕੁਛ ਕਹਿੰਦੀ ਨਾ?
ਨਹੀਂ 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 ਨਹੀਂ, ਤੁਹਾਡੀਆਂ ਤੇ ਤਾਰੀਫਾਂ ਹੀ ਕਰਦੀ ਹੈ।
ਮੈਂ ਤੇ ਹੈਗਾ ਹੀ ਤਾਰੀਫਾਂ ਦੇ ਲਾਇਕ ਹਾਂ।
ਹਾਂਜੀ ਗੁਆਂਢੀ ਜੀ, ਫਿਰ ਥੋੜ੍ਹੇ ਜਿਹੇ ਚੌਲ ਦੇ ਦਿਓ, ਇੱਕ ਇੱਕੋ ਗਲਾਸ ਹੀ ਦੇ ਦੇਣਾ, ਮੈਂ ਹੀ ਖਾਣੇ ਬਸ।
ਤੁਸੀਂ ਇੰਝ ਕਰਨਾ, ਗਲਾਸੀ ਚੌਲ ਤੇ ਜੋ ਵੀ ਮੈਂ ਚੌਲ ਲੈਣੇ ਲੈ ਜਾਓ, ਪਰ ਜਿਹੜੇ ਡੱਬੇ ਹੈਗੇ ਆ ਨਾ ਡੱਬੇ, ਉਹ ਆਪਣੇ ਪਲਟ ਲਓ ਆਪਣੇ ਡੱਬਿਆਂ 'ਚ, ਖਾਲੀ ਡੱਬੇ ਦੇ ਜਾਓ। ਮੇਰੀ ਘਰ ਵਾਲੀ ਆ ਗਈ ਤੇ ਉਹਨੇ ਕਹਿਣਾ ਡੱਬੇ ਕਿੱਥੇ ਆ।
ਇਹ ਵੀ ਗੱਲ ਸਹੀ ਹੈ।
ਸਮਝ ਗਏ? ਮੈਨੂੰ ਖਾਲੀ ਡੱਬੇ ਦੇ ਦਿਓ ਤਾਂ ਕਿ ਮੈਂ ਫਿਰ ਭਰ ਦੇਵਾਂ, ਫਿਰ ਤੁਹਾਨੂੰ ਹੀ ਲੋੜ ਪੈਣੀ ਹੈ।
ਅੱਛਾ, ਚਲੋ। ਹਾਂਜੀ, ਲੋੜ ਤੇ ਮੈਨੂੰ ਹੀ ਪੈ।
ਕੋਈ ਗੱਲ ਨਹੀਂ।
ਚਲੋ।
ਮੌਜਾਂ ਹੀ ਮੌਜਾਂ ਹੈ। ਇਹਦੀ ਵਹੁਟੀ ਇਹਦੇ ਡਰ ਤੋਂ ਕਹਿੰਦੀ ਹੈ, ਮੇਰਾ ਘਰ ਵਾਲਾ ਵੇਖ ਲੂਗਾ, ਘਰ ਵਾਲੇ ਨੂੰ ਨਾ ਦੱਸੀ। ਚੁੱਪ ਚੁਪੀਤੇ ਨਾ ਇਹ ਦੁੱਧ ਦੀ ਗਲਾਸੀ ਲੈ ਜਾ, ਇਹ ਲੈ ਜਾ, ਖੰਡ ਲੈ ਜਾ, ਕੁਛ ਵੀ ਚੀਜ਼ ਦੇਣੀ ਹੋਵੇ ਚੋਰੀ ਚਪੀਤੇ ਦਿੰਦੀ। ਤੇ ਇਹਦਾ ਘਰ ਵਾਲਾ ਕਹਿੰਦਾ ਹੀ ਕਹਿੰਦਾ ਡੱਬੇ ਵਾਪਸ ਦੇ ਦੇ ਮੈਨੂੰ ਖਾਲੀ, ਮੈਂ ਫੇਰ ਭਰ ਕੇ ਲਾ ਦੂੰਗਾ। ਐ ਅੱਗੇ ਤੋਂ ਮੈਂ ਇੰਝ ਹੀ ਵੇਖਣਾ ਕਰਨਾ ਕਿ ਕੌਣ ਕਿੱਥੇ ਜਾਂਦਾ ਹੈ। ਜਦੋਂ ਇਹਦੀ ਵਹੁਟੀ ਗਈ ਹੋਏਗੀ ਨਾ, ਤੇ ਨਾ ਚੁੱਪ ਚੁਪੀਤੇ ਇਹਦੇ ਘਰ ਵਾਲੇ ਨੂੰ ਕਹਿਣਾ, ਗੁਆਂਢੀ ਜੀ ਮੈਨੂੰ ਸਮਾਨ ਚਾਹੀਦਾ ਹੈ। ਤੇ ਜਦੋਂ ਗੁਆਂਢੀ ਗਿਆ ਹੈਗਾ ਤੇ ਗੁਆਂਢਣ ਨੂੰ ਕਹਿਣਾ, ਗੁਆਂਢਣ ਜੀ ਥੋੜ੍ਹਾ ਜਿਹਾ ਮੈਨੂੰ ਸਮਾਨ ਦੇ ਦਿਓ। ਆਪਣੀਆਂ ਦੇ ਮੌਜਾਂ ਹੀ ਮੌਜਾਂ, ਮੇਰਾ ਤੇ ਖਰਚਾ ਬਚੂ ਕਰੂਗਾ। ਜਿਹੜਾ ਘਰ ਵਾਲਾ ਮੈਨੂੰ ਥੋੜ੍ਹੀ ਜਿਹੀ ਬਹੁਤੀ ਜੇਬ ਖਰਚੀ ਦਿੰਦਾ ਰਾਸ਼ਨ ਦੀ, ਉਹ ਮੈਂ ਜੋੜ ਲਾ ਕਰਾਂਗੀ। ਇਹਨਾਂ ਨੂੰ ਲੁੱਟਦੇ ਆ, ਇਹੀਓ ਤੇ ਦਿਨ ਹੈਗੇ ਚਾਰ ਲੁੱਟਣ ਦੇ। ਲੈ ਆ ਗਏ ਗੁਆਂਢੀ ਜੀ।
ਹਲੋ ਤੁਸੀਂ ਹੁਣ ਡੱਬੇ ਡੁੱਬੇ ਛੱਡੋ ਚੱਕਰ, ਇਹ ਲਿਫਾਫੇ ਲੈ ਜਾਓ।
ਤੇ ਲਿਫਾਫਾ ਹੀ ਲੈ ਆਇਓ।
ਕੋਈ ਗੱਲ ਨਹੀਂ, ਲੈ ਜਾਓ, ਮੈਂ ਹੋਰ ਲੈ ਆਵਾਂਗਾ।
ਚੌਲ ਵਾਧੂ ਹੋ ਗਏ ਗੁਆਂਢੀ ਜੀ, ਇੰਨੀ ਨੀ ਲੋੜ ਹੈਗੀ ਮੈਨੂੰ।
ਉਹ ਨਹੀਂ ਵੱਧ ਕੋਈ ਗੱਲ ਨਹੀਂ, ਤੁਸੀਂ ਲੈ ਜਾਓ।
ਤੁਸੀਂ ਤੇ ਗੁਆਂਢੀ ਜੀ ਸੱਚੀ ਗੱਲ ਦੱਸਾਂ, ਤੁਸੀਂ ਦਲੇਰ ਬੜੇ ਹੋ।
ਅੱਛਾ,
ਤੁਹਾਡੇ ਵਰਗਾ ਗੁਆਂਢੀ ਮੈਂ ਜ਼ਿੰਦਗੀ 'ਚ ਨਹੀਂ ਵੇਖਿਆ।
ਚਲੋ ਚੰਗੀ ਗੱਲ ਹੈ, ਨਹੀਂ ਵੇਖਿਆ ਤੇ।
ਸਹੀ ਗੱਲ ਹੈ।
ਠੀਕ ਹੈ, ਵਧੀਆ ਗੱਲ ਹੈ ਜੀ।
ਟੈਨਸ਼ਨ ਨਾ ਲੈਣਾ।
ਵੈਸੇ ਤੁਹਾਡਾ ਸੁਭਾਅ ਵੀ ਬੜਾ ਵਧੀਆ ਹੈ, ਤੁਸੀਂ ਵੀ ਮੈਨੂੰ ਬੜੇ ਚੰਗੇ ਲੱਗੇ।
ਵਧੀਆ, thank you thank you Thank you ਗੁਆਂਢੀ ਜੀ। ਤੇ ਨਾ ਟੈਨਸ਼ਨ ਨਾ ਲੈਣਾ, ਮੈਂ ਤੇ ਆਵਾਂ ਕਰਾਂਗੀ, ਫਿਕਰ ਨਾ ਕਰਨਾ।
ਆਂਦੇ ਜਾਂਦੇ ਰਿਹਾ ਕਰੋ, ਠੀਕ ਹੈ ਨਾ?
ਹੁਣ ਤੇ ਮੇਰਾ ਆਣਾ ਜਾਣਾ ਲੱਗਾ ਹੀ ਰਹੂਗਾ। ਤੇ ਨਾ ਟੈਨਸ਼ਨ ਨਾ ਲੈਣਾ, ਤੁਹਾਡੇ ਚੌਲ ਵਾਪਸ ਕਰ ਜਾਂਗੀ ਮੈਂ।
ਕੋਈ ਗੱਲ ਨਹੀਂ, ਨਾ ਵੀ ਦਿਓਗੇ ਤੇ ਨਾ ਹੀ। ਲਿਫਾਫਾ ਵੀ ਵਾਪਸ ਕਰਨ ਦੀ ਲੋੜ ਨਹੀਂ, ਲ- ਡੱਬਾ ਵਾਪਸ ਕਰਨਾ ਹੈ, ਲਿਫਾਫਾ ਨਹੀਂ।
ਲਿਫਾਫਾ ਵਾਪਸ ਕਰਨਾ? ਅੱਛਾ ਅੱਛਾ, ਓ ਸੋਰੀ,
ਇਸੇ ਕਰਕੇ ਮੈਂ ਤੁਹਾਨੂੰ ਡੱਬੇ ਡੱਬੇ ਵਾਲੇ ਚੌਲ ਪਏ ਨੇ, ਉਹ ਨਹੀਂ ਤੁਹਾਨੂੰ ਦਿੱਤੇ, ਤੁਹਾਨੂੰ ਲਿਫਾਫਾ ਦਿੱਤਾ।
ਠੀਕ ਹੈ, thank you ਜੀ, ਮਿਲਦੇ ਹਾਂ ਫਿਰ।
ਓਕੇ ਬਾਏ। ਆ ਜਾਓ ਗੁਆਂਢੀ ਜੀ,
ਹਾਂਜੀ ਹਾਂਜੀ ਗੁਆਂਢੀ ਜੀ
ਕੀ ਹਾਲ ਜੇ?
ਵਧੀਆ। ਤੁਹਾਨੂੰ ਕਿਵੇਂ ਪਤਾ ਲੱਗਾ ਮੈਂ ਹੀ ਆਈ ਹਾਂ?
ਉਹ ਥੋੜੀ ਨਾ ਫੀਲਿੰਗ ਹੋ ਜਾਂਦੀ ਨਾ ਕਿ ਸਾਨੂੰ।
ਫੀਲਿੰਗ ਕੀ ਮਤਲਬ?
ਉਹ ਮੇਰੇ ਕਹਿਣ ਦਾ ਭਾਵ ਹੈ ਕਿ ਤੁਸੀਂ ਹੀ ਆਉਂਦੇ ਹੋ, ਹੋਰ ਕੋਈ ਆਉਂਦਾ ਹੀ ਨਹੀਂ ਇੱਥੇ।
ਠੀਕ ਹੈ ਠੀਕ ਹੈ,
ਇਹ ਮਹਿਸੂਸ ਹੋ ਜਾਂਦਾ ਵਾ ਨਾ ਫਿਰ ਕਿ ਕੌਣ ਆਇਆ। ਮੈਂ ਕਿਹਾ ਅੰਦਾਜ਼ਾ ਲਾਇਆ ਤੁਸੀਂ ਹੀ ਹੋ।
ਚਲੋ ਤੁਹਾਡੇ ਅੰਦਾਜ਼ੇ ਬੜੇ ਪੱਕੇ ਹੁੰਦੇ ਆ।
ਵੇਖ ਲਓ, ਪੱਕਾ ਨਿਕਲ ਹੀ ਆਇਆ, ਹੋਰ ਤੇ ਕੋਈ ਆਉਂਦਾ ਹੀ ਨਹੀਂ, ਤੁਸੀਂ ਹੀ ਮਿਲਣ ਆਉਂਦੇ ਹੋ ਸਾਨੂੰ, ਹੋਰ ਕੋਈ ਆਉਂਦਾ ਹੀ ਨਹੀਂ।
ਹੂੰ ਹਾਂਜੀ ਹਾਂਜੀ, ਮਿਲਣਾ ਕੀ ਹੈ, ਮੈਂ ਨਾ ਚੌਲ ਧਰੇ ਤੁਹਾਨੂੰ ਹੁਣੇ ਤੇ ਲੈ ਕੇ ਗਈ ਆ ਚੌਲ, ਤੇ ਨਾ ਨਮਕੀਨ ਚੌਲਾਂ ਦਾ ਦਹੀਂ ਬਿਨਾਂ ਤੇ ਸਵਾਦ ਉੱਕਾ ਹੀ ਨਹੀਂ ਆਉਂਦਾ।
ਅੱਛਾ, ਦਹੀਂ ਦਹੀਂ ਲੈਣ ਆਏ ਹੋ?
ਦਹੀਂ ਚਾਹੀਦੀ ਸੀ ਤੇ ਘਰ ਕੋਈ ਹੈਗਾ ਵੀ ਨਹੀਂ ਲਿਆ ਕੇ ਦੇਣ ਵਾਲਾ।
ਦਹੀਂ ਮੈਂ ਸਵੇਰੇ ਦੋ ਪੈਕਟ ਲੈ ਕੇ ਆਇਆ ਦਹੀਂ ਦੇ ਜੇ।
ਜੇ ਤੁਹਾਡੇ ਕੋਲ ਹੈਗੀ ਹੈ ਤੇ ਥੋੜ੍ਹੀ ਕਟੋਰੀ 'ਚ ਦੇ ਦਿਓ ਮੈਨੂੰ।
ਮੈਂ ਕਹਿੰਦਾ ਪੈਕਟ ਲੈ ਲਓ, ਇੱਕ ਪੈਕਟ ਮੈਂ ਆਪਾਂ ਮੈਂ ਖਾ ਲਿਆ ਖਾ ਲਿਆ ਵਾ ਤੇ ਇੱਕ ਪੈਕਟ ਪਿਆ, ਮੈਂ ਤੁਹਾਨੂੰ ਪੈਕਟ ਹੀ ਦੇ ਦੇਣਾ।
ਨਹੀਂ ਨਹੀਂ, ਪੈਕੇਟ ਦੀ ਨਹੀਂ ਲੋੜ ਮੈਨੂੰ, ਥੋੜ੍ਹੀ ਜਿਹੀ।
ਜੇ ਤੁਹਾਨੂੰ ਜ਼ਿਆਦਾ ਚਾਹੀਦਾ ਵਾ ਤਾਂ ਮੈਂ ਹੋਰ ਲਿਆ ਦੇਣਾ, ਬਾਜ਼ਾਰੋਂ ਲਿਆ ਦੇਣਾ।
ਨਹੀਂ ਨਹੀਂ, ਬਾਜ਼ਾਰ ਜਾਣ ਵਾਲੀ ਕੋਈ ਗੱਲ ਹੀ ਨਹੀਂ, ਮੈਂ ਕਹਿੰਦੀ ਵੀ ਮੈਨੂੰ ਥੋੜ੍ਹੀ ਜਿਹੀ ਚਾਹੀਦੀ ਹੈ। ਤੁਸੀਂ ਤਾਂ ਜ਼ਬਰਦਸਤੀ ਪੈਕੇਟ ਦੇਈ ਜਾਂਦੇ ਹੋ।
ਤੇ ਕੀ ਹੋ ਗਿਆ ਦੱਸੋ? ਸਾਡੇ ਤੁਹਾਡੇ 'ਚ ਕੀ ਫਰਕ ਹੈ ਦੱਸੋ?
ਇਹ ਤੇ ਵਧੀਆ ਹੀ ਬੜਾ। ਚੱਲ ਦੋ ਦਿਨ ਮੇਰੀ ਦਹੀਂ ਵੀ ਲੰਘੂਗੀ। ਹੂੰ ਕੱਲ੍ਹ ਵੀ ਨਾ ਇਹਦੇ ਚੌਲ ਵੀ ਬਚੇ ਹੋਏ ਆ ਤੇ ਦਹੀਂ ਦਾ ਪੂਰਾ ਪੈਕੇਟ ਕਹਿੰਦਾ ਮੈਂ ਦੇਣਾ ਵਾਂ, ਕੱਲ੍ਹ ਦਾ ਗੁਜ਼ਾਰਾ ਵੀ ਮੇਰਾ ਹੋ ਜਾਊਗਾ।
ਹੈਲੋ ਗੁਆਂਢਣ ਜੀ, ਚਲੋ।
ਅੱਛਾ, ਨਹੀਂ।
ਹੋ ਜਾਏਗਾ ਨਾ ਪੂਰਾ?
ਹੋ ਜਾਏਗਾ, ਹੋ ਜਾਏਗਾ।
ਤੇ ਬੈਠੋ, ਮੈਂ ਨਾ ਚਾਹ ਬਣਾ ਕੇ ਲੈਣਾ ਥੋੜੀ।
ਬੜੀਆਂ ਨਿੱਛਾਂ ਆਉਂਦੀਆਂ ਗੁਆਂਢੀ ਜੀ।
ਆ ਤੇ
ਪਤਾ ਨਹੀਂ ਕੌਣ ਯਾਦ ਕਰਦਾ, ਇੰਨੀਆਂ ਨਿੱਛਾਂ ਆਉਂਦੀਆਂ।
ਯਾਦ ਤੇ ਤੁਹਾਨੂੰ ਮੈਂ ਅਸੀਂ ਕਰਦੇ ਰਹਿੰਦੇ ਆ।
ਅੱਛਾ, ਕੀ ਮਤਲਬ?
ਤੇ ਚਲੋ ਯਾਦ ਤੇ ਹੁੰਦੀ ਆ, ਆਂਢੀ ਗੁਆਂਢੀ ਨੂੰ ਇੱਕ ਦੂਜੇ ਦੀ ਯਾਦ ਆਉਂਦੀ ਆ। ਤੁਹਾਨੂੰ ਸਾਡੀ ਯਾਦ ਆਉਂਦੀ ਤਾਂ ਹੀ ਆਉਂਦੇ ਤੁਸੀਂ ਸਮਾਨ ਲੈਣ।
ਹਾਂਜੀ, ਮੈਨੂੰ ਤਾਂ ਬੜੀ ਯਾਦ ਆਉਂਦੀ, ਮੈਂ ਤਾਂ ਹੀ ਤੇ ਆ ਜਾਂਦੀ ਮਿੰਟ ਬਾਅਦ ਸਮਾਨ ਲੈਣ।
ਹਾਂ, ਯਾਦ ਆਉਂਦੀ ਹੈ ਨਾ?
ਹਾਂਜੀ।
ਥੋੜੀ ਥੋੜੀ ਤੇ ਚਾਹ।
ਚਾਹ?
ਹਾਂਜੀ, ਥੋੜੀ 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 ਥੋੜੀ
ਨਾ ਨਾ ਨਾ, ਚਾਹ ਨਹੀਂ ਮੈਂ ਪੀਣੀ। ਮੇਰੇ ਨਾ ਚੌਲ ਉਡੀਕਦੇ ਪਏ ਘਰ। ਹਾਂ, ਮੈਂ ਚੌਲ ਤੇ ਦਹੀਂ ਖਾਣੇ ਐ, ਚਾਹ ਫੇਰ ਕਦੇ ਪੀ ਲਾਂਗੇ।
ਪੀ ਲਓ ਥੋੜੀ ਚਾਹ।
ਨਹੀਂ ਨਹੀਂ, ਫੇਰ ਕਦੇ ਆ।
ਪਲੀਜ਼ ਪੀ ਲਓ, ਥੋੜੀ ਇੱਕ ਹੀ ਕੱਪ ਪੀ ਲਓ।
ਨਹੀਂ ਨਹੀਂ ਗੁਆਂਢੀ ਜੀ, ਤੁਸੀਂ ਤਾਂ ਪਿੱਛੇ ਪੈ ਗਏ ਹੋ। ਮੈਂ ਤੇ ਚੌਲ ਦਹੀਂ ਖਾਣੇ ਆ ਨਾ, ਚਾਹ ਦਾ ਤੇ ਮਤਲਬ ਹੀ ਨਹੀਂ ਬਣਦਾ, ਤੁਹਾਨੂੰ ਪਤਾ ਹੈ।
ਚਲੋ ਫਿਰ ਚੌਲ ਹੀ ਖਾਏ ਆ, ਫਿਰ ਬਾਅਦ ਚ ਆ ਜਾਣਾ, ਆਪਾਂ ਚਾਹ ਪੀਂਦੇ ਆ।
ਨਹੀਂ, ਅੱਜ ਚੱਕਰ ਨਹੀਂ ਲੱਗਣਾ ਮੈਨੂੰ ਲੱਗਦਾ, ਕੱਲ ਮੈਂ ਆਵਾਂਗੇ। ਅੱਜ ਅੱਜ ਦਾ ਹੋ ਰਾਸ਼ਨ ਹੋ ਗਿਆ ਉਹ।
ਹੈਂ?
ਕੁਛ ਨਹੀਂ, ਕੁਛ ਨਹੀਂ। ਮੈਂ ਕਿਹਾ ਮੇਰੇ ਨਾ ਘਰ ਚੌਲ ਉਡੀਕਦੇ ਪਏ ਆ, ਗਰਮਾ ਗਰਮ ਚੌਲ ਪਾ ਕੇ ਦਹੀਂ ਪਾ ਕੇ ਖਾਣ ਦਾ ਮਜ਼ਾ ਹੀ ਕੁਛ ਹੋਰ।
ਚਾਹ ਪੀ ਲੈਂਦੇ ਥੋੜੀ, ਮੈਂ ਬਣਾ ਲੈਣੀ ਹੁਣੇ, ਦੋ ਮਿੰਟ ਲੱਗਣੇ ਨੇ।
ਨਹੀਂ ਨਹੀਂ ਗੁਆਂਢੀ ਜੀ, ਫੇਰ ਪੀ ਲਾਂਗੇ, ਅੱਜ ਨਹੀਂ ਮਨ ਹੈਗਾ ਮੇਰਾ। ਓਕੇ, thank you. ਦੇ ਦਾਂਗੀ, ਮੋੜ ਦਾਂਗੀ ਤੁਹਾਡੀ ਦਹੀਂ।
ਤੁਹਾਨੂੰ ਮੋੜਨ ਨੂੰ ਕਿਹਾ ਕਿਸੇ ਨੇ? ਲੋੜ ਹੀ ਨਹੀਂ ਮੋੜਨ ਦੀ, ਬਾਰ ਬਾਰ ਜਾਣ ਕੇ ਨਹੀਂ ਮੋੜ। ਮੈਂ ਚੀਜ਼ ਕੋਈ ਮੰਗੀ ਹੈ? ਮੈਂ ਕਹਿੰਦਾ ਹੋਰ ਲੈ ਜਾਓ ਭਾਵੇਂ। ਪਰ ਮੈਨੂੰ ਵੀ ਚਾਹ ਨਹੀਂ ਪੀਣੀ। ਹੁਣ ਚਾਹ ਤੇ ਮਿਲਦੀ ਪੈ ਆਉਂਦੀ ਹੈ, ਦੋ ਮਿੰਟ ਚੱਲ ਜਾਂਦੀ ਹੈ, ਨਾ ਕੋਈ ਗੱਲ ਕਰਨ ਦਾ ਮੌਕਾ ਮਿਲਦਾ। ਚਲੋ ਕੱਲ੍ਹ ਸਹੀ, ਕੱਲ੍ਹ ਫਿਰ ਦਿਨ ਚੜ੍ਹਨਾ ਹੀ ਹੈ, ਇਹਦਾ ਕੋਈ ਭਰੋਸਾ ਨਹੀਂ, ਭਾਵੇਂ ਹੁਣੇ ਆ ਜਾਏ। ਕੱਲ੍ਹ ਆਉਂਦੀ ਦਿਨ ਚ ਦੋ ਵਾਰੀ, ਦੋ ਵਾਰੀ ਤੇ ਹੋ ਗਈ, ਕੱਲ੍ਹ ਆਊਗੀ। ਚਲੋ ਬਾਕੀ ਕੱਲ੍ਹ ਸਹੀ। ਆਉਣ ਵਾਲੀ ਹੈ ਗੁਆਂਢਣ ਤੇ ਆ ਹੀ ਜਾਂਦੀ ਹੈ ਇਸ ਤਰ੍ਹਾਂ ਦਾ। ਮੈਂ ਕਿਹਾ ਪਹਿਲੇ ਸ਼ਰਬਤ ਬਣਾ ਕੇ ਰੱਖ ਲਾਂ, ਮੁੜ ਕੇ ਖਲੋਂਦੀ ਨਹੀਂ। ਸ਼ਰਬਤ ਬਣਿਆ ਹੋਏਗਾ ਤੇ ਥੋੜ੍ਹੀ ਦੇਰ ਬੈਠੇਗੀ ਵੀ, ਥੋੜ੍ਹੀਆਂ ਗੱਲਾਂ ਗੁੱਲਾਂ ਮਾਰ ਲਾਂਗੇ ਉਹਨਾਂ, ਥੋੜ੍ਹੀ ਆਪਣੀ ਗੱਲ ਕਰ ਲਾਂਗੇ ਕੋਈ ਜਿਹੜੀ ਕਰਨੀ ਹੋਏਗੀ, ਠੀਕ ਹੈ ਨਾ? ਤੇ ਪਿਆਰੇ ਨੇ ਹੁਣੇ ਆਏ ਇਹਨਾਂ ਨੇ। ਕਦੋਂ ਆਏਗੀ? ਆਈ ਨਹੀਂ ਰੇ। ਜਲਦੀ ਆ ਜਾ ਯਾਰ, ਮੇਰਾ ਤੇ ਦਿਲ ਹੀ ਨਹੀਂ ਲੱਗਣ ਡਿਆ ਹੁਣ। ਮੈਂ ਤੇ ਸ਼ਰਬਤ ਬਣਾ ਕੇ ਰੱਖਿਆ, ਟਾਈਮ ਤੇ ਹੋਇਆ ਹੈ ਆਉਂਦਾ। ਆ ਜਾ, ਆ ਜਾ, ਆ ਜਾਓ, ਆ ਜਾਓ, ਆ ਜਾਓ ਗੁਆਂਢਣ ਜੀ, ਆ ਜਾਓ।
ਲੈ, ਤੁਹਾਨੂੰ ਪਹਿਲੇ ਪਤਾ ਸੀ ਮੈਂ ਆਉਣ ਵਾਲੀ ਹਾਂ?
ਮੈਂ ਕਿਹਾ ਇਸੇ ਟਾਈਮ ਤੇ ਆਉਂਦੇ ਹੁੰਦੇ ਜ਼ਰੂਰ।
ਅੱਛਾ, ਮੈਂ ਤੇ ਕਦੀ ਟਾਈਮ ਵੇਖ ਕੇ ਆਈ ਨਹੀਂ ਪਰ।
ਪਰ ਮੈਨੂੰ ਲੱਗਦਾ ਕਿ ਤੁਸੀਂ ਇਹ ਇੱਕ ਘੰਟੇ ਦੇ ਵਿੱਚ ਵਿੱਚ ਆਉਂਦੇ ਹੁੰਦੇ ਹੋ।
ਅੱਛਾ, ਤੁਸੀਂ ਇੱਕ ਕੰਮ ਕਰਿਓ, ਤੁਸੀਂ ਬਾਜ਼ਾਰ ਜਾਣਾ ਥੋੜਾ?
ਬਾਜ਼ਾਰ?
ਮੈਂ ਨਾ ਸਬ
ਬਾਜ਼ਾਰ ਮੈਂ ਜਾਣਾ ਤਾਂ ਨਹੀਂਗਾ, ਚੱਲ ਜਾਂਗਾ। ਤੁਸੀਂ ਦੱਸੋ, ਮੰਗਾਉਣਾ ਕੁਛ?
ਹਾਂ, ਉਹ ਕਰੇਲੇ ਮੰਗਾਣੇ ਸੀ ਸਬਜ਼ੀ, ਮੇਰਾ ਬੜਾ ਜੀ ਕਰਦਾ।
ਕਰੇਲੇ ਮੰਗਾਉਣੇ ਸੀ?
ਆਹੋ, ਤੇ ਲਓ ਪੈਸੇ ਤੇ ਮੈਨੂੰ ਕਿਲੋ ਕਰੇਲੇ ਲਿਆ ਦੇਣਾ।
ਉਹ ਪੈਸੇ ਤੁਸੀਂ ਆਪਣੇ ਰੱਖੋ ਕੋਲ।
ਉਹ ਪੈਸੇ ਦੇਣੇ ਆ ਮੈਂ, ਜ਼ਰੂਰੀ ਹੈ, ਇੰਝ ਨਹੀਂ ਮੈਂ ਮੰਗਾਣੇ ਆ।
ਨਹੀਂ, ਤੁਸੀਂ ਰੱਖੋ, ਨਹੀਂ ਰੱਖੋ ਤੁਸੀਂ, ਮੈਂ ਕਰੇਲੇ ਮੈਂ ਲਿਆਂਦੇ ਆ, ਮੇਰੇ ਕੋਲ ਪਏ ਆ ਕਰੇਲੇ।
ਖੰਡ ਪੱਤੀ ਦੀ ਗੱਲ ਹੋਰ। ਅੱਛਾ, ਤੁਹਾਡੇ ਕੋਲ ਹੈਗੇ ਆ? ਮੈਂ ਸੋਚਿਆ ਬਾਜ਼ਾਰੋਂ ਪੈ।
ਤੁਹਾਨੂੰ ਵੀ ਚੰਗੇ ਲੱਗਦੇ ਕਰੇਲੇ?
ਹਾਂ, ਮੈਨੂੰ ਬੜੇ ਸਵਾਦ ਲੱਗਦੇ ਕਰੇਲੇ।
ਕਰੇਲੇ ਤੇ ਮੇਰੇ ਵੀ ਫੇਵਰੇਟ ਹੈਗੇ ਆ।
ਚਲੋ।
ਅੱਜ ਬਣਾਓਗੇ? ਫਿਰ ਇੱਕ ਕੋਲੀ ਮੈਨੂੰ ਜ਼ਰੂਰ ਦੇਣਾ।
ਹਾਂਜੀ, ਅੱਜ। ਚਲੋ ਕੋਈ ਨੀ, ਮੈਂ ਦੇ ਦਾਂਗੀ।
ਠੀਕ ਹੈ, ਕਰੇਲੇ ਲੈ ਜਾਓ ਤੁਸੀਂ, ਕੋਈ ਗੱਲ ਨਹੀਂ।
ਠੀਕ ਹੈ। ਤੈਨੂੰ ਦੇਣੀ ਮੈਂ ਕਰੇਲੇ ਚੰਗੀ ਤਰ੍ਹਾਂ, ਇੰਨਾ ਤੇਲ ਲਾ ਕੇ ਕਰੇਲੇ ਬਣਾਣੇ, ਤੇਰੇ ਵਾਸਤੇ ਥੋੜੀ ਬਣਾਣੇ। ਤਾਂ ਜਿਹੜਾ ਬੈਠਾ ਦੁਕਾਨ ਤੇ ਖਸਮ ਮੇਰਾ, ਉਹਨੂੰ ਵੀ ਤਾਂ ਕਰੇਲੇ ਬਣਾ ਕੇ ਦੇਣੇ ਆ। ਮੁੜ ਕੇ ਪੁੱਛੇਗਾ, ਹਾਂ ਕਰੇਲੇ ਬਣਾਏ, ਸੌ ਰੁਪਇਆ ਦੇ ਕੋਲ ਠੱਗ ਕੇ ਆਈ ਆ। ਇੱਥੇ ਮੇਰਾ ਫ੍ਰੀ ਚ ਕੰਮ ਬਣ ਗਿਆ। ਆਇਓ ਗੁਆਂਢੀ ਜੀ।
ਐ ਲਓ ਗੁਆਂਢਣ ਜੀ, ਐ ਲਓ ਕਰੇਲੇ ਤੇ ਐ ਲਓ ਸ਼ਰਬਤ ਬਣਾ ਕੇ ਲਿਆ ਤੁਹਾਡੇ ਵਾਸਤੇ।
ਆ ਗਏ ਹੋ? ਸ਼ਰਬਤ?
ਹਾਂਜੀ, ਪੀ ਲਓ।
ਇਹ ਤੁਸੀਂ ਰੱਖੋ, ਤੁਸੀਂ ਇਕੱਲੇ ਪੀਓ, ਮੈਂ ਨਹੀਂ ਪੀਣਾ ਸ਼ਰਬਤ। ਆ ਮੈਨੂੰ ਕਰੇਲੇ, ਮੈਂ ਕਰੇਲੇ ਬੜੇ ਸੋਹਣੇ ਹੈਗੇ ਆ। ਤੁਸੀਂ ਆਪ ਲੈ ਗਏ?
ਹਾਂਜੀ, ਮੈਂ ਲੈ ਗਿਆ।
ਬੜੀ ਵਧੀਆ ਸਬਜ਼ੀ ਲਿਆਂਦੇ ਹੋ।
ਪਰ ਸ਼ਰਬਤ ਪੀਓ ਥੋੜਾ।
ਨਹੀਂ ਨਹੀਂ, ਸ਼ਰਬਤ ਕੀ ਚੀਜ਼ ਦੀ ਲੋੜ ਨਹੀਂ, ਫੇਰ ਪੀਵਾਂਗੀ।
ਪਲੀਜ਼ ਪੀ ਲਓ ਨਾ, ਠੀਕ ਹੈ, ਅਗਲੀ ਵਾਰੀ ਪੀਵਾਂਗੀ।
ਇਹ ਅੱਜ ਤੁਸੀਂ ਪੀ ਲਓ, ਅੱਜ ਮੇਰਾ ਮਨ ਨਹੀਂ ਕਰ ਫਿਰ।
ਨਹੀਂ, ਪੀ ਲਓ। ਨਹੀਂ, ਮੰਨ ਲਓ ਗੱਲ, ਪੀ ਲਓ ਨਾ।
ਮੈਂ ਕਿਹਾ ਨਾ ਨਹੀਂ ਮੇਰਾ ਮਨ ਹੈਗਾ, ਮੈਂ ਫੇਰ ਪੀ ਲਾਂਗੀ।
ਉਹ ਪੀ ਲਓ।
ਨਹੀਂ ਮਨ ਹੈਗਾ।
ਨਹੀਂ, ਮੰਨੋ ਗੱਲ, ਪੀ ਲਓ, ਪੀ ਲਓ।
ਨਹੀਂ ਮਨ ਹੈਗਾ, ਜ਼ਬਰਦਸਤੀ ਹੈ, ਜਦ ਮਨ ਹੀ ਨਹੀਂ ਕਰਦਾ ਪਿਆ ਤੇ ਕਰੇਲੇ ਲੈਣੇ।
ਯਾਰ, ਮੈਂ ਇਹਨੇ ਮਨ ਨਾਲ ਬਣਾਇਆ ਵਾ ਤੇ ਪੀ ਲੋਗੇ, ਕੀ ਹੋ ਜਾਏਗਾ ਦੱਸੋ?
ਮੈਨੂੰ ਜਿਹੜੀ ਚੀਜ਼ ਚਾਹੀਦੀ ਮੈਂ ਆਪੇ ਮੰਗ ਲਈ ਆ ਨਾ, ਫੇਰ ਪੀ ਲਾਂਗੇ। ਤੁਸੀਂ ਰੱਖੋ ਇਹਨੂੰ, ਫੇਰ ਮਿਲਦੇ ਆ। ਟੈਨਸ਼ਨ ਨਾ ਲੈਣਾ, ਮੋੜ ਜਾਂਗੀ ਤੁਹਾਡੇ ਕਰੇਲੇ।
ਮੈਂ ਟੈਨਸ਼ਨ ਅੱਗੇ ਨਹੀਂ ਕਦੀ ਲਿੱਤੀ ਤੇ ਹੁਣ ਆ ਕਦੀ ਲੈਣੀ ਟੈਨਸ਼ਨ। ਹੁਣ ਜ਼ਰੂਰ ਲੱਗ ਗਈ ਮੈਨੂੰ ਕਿ ਸ਼ਰਬਤ ਨਹੀਂ ਪੀ ਕੇ ਗਏ। ਯਾਰ, ਸ਼ਰਬਤ ਪੀਣ ਦੇ ਦਸ ਬਹਿ ਕੇ ਮੈਂ ਦਸ ਮਿੰਟ ਗੱਲ ਕਰ ਲੈਂਦਾ। ਉਹ ਮੈਨੂੰ ਨਹੀਂ ਲੱਗਦਾ ਸਭ ਕੁਝ ਹਾਸਲ ਹੋਣਾ ਈ। ਇਹ ਤੇ ਆਪਣੇ ਮਤਲਬ ਨੂੰ ਆਂਦੀ ਉਹ ਤੇ ਆਪਣੇ ਮਤਲਬ ਨੂੰ ਚੀਜ਼ ਲੋੜ ਪਈ ਹੈ ਤੇ ਆਪਣਾ ਮਤਲਬ ਕੱਢਣ ਵਾਲਾ ਹਿਸਾਬ ਹੈਗਾ ਤੇ ਮੇਰਾ ਮਤਲਬ ਤੇ ਨਿਕਲ ਹੀ ਨਹੀਂ ਸਕਦਾ, ਕੋਈ ਫਾਇਦਾ ਨਹੀਂਗਾ। ਕੋਈ ਨਹੀਂ, ਹੁਣ ਤੂੰ ਸਮਾਨ ਲੈ, ਹੁਣ ਮੈਂ ਆਪਣੇ ਤਰੀਕੇ ਨਾਲ ਵੇਖਾਂਗਾ ਕਿ ਤੂੰ ਮੇਰੀ ਦਾੜ ਥੱਲੇ ਆ ਕਿ ਮੈਂ ਤੇਰੀ ਦਾੜ ਥੱਲੇ ਆ।
ਲੈ।
ਹਾਂਜੀ।
ਸ਼ਰਬਤ ਪੀਤੇ ਨੀ ਤੁਸੀਂ?
ਸ਼ਰਬਤ ਤੁਸੀਂ ਨਹੀਂ ਪੀ ਕੇ ਫਿਰ ਮੇਰਾ ਵੀ ਦਿਲ ਨਹੀਂ ਕੀਤਾ।
ਗਰਮ ਹੋ ਗਏ ਹੋਣੇ, ਫਰਿੱਜ 'ਚ ਰੱਖ ਲਓ ਹੁਣ।
ਕਿਉਂ, ਬਾਅਦ ਚ ਆ ਕੇ ਪੀਓਗੇ? ਹੁਣ ਅੱਗੇ ਪੀਣ ਆਏ ਹੋ?
ਨਹੀਂ। ਨਹੀਂ, ਮੇਰਾ ਜੀਅ ਨਹੀਂ ਕਰਦਾ। ਮੈਂ ਤੁਹਾਨੂੰ ਕਿਹਾ ਮੈਨੂੰ ਕਾਹਲੀ ਹੈਗੀ। ਮੈਂ ਨਾ ਕਰੇਲੇ ਧਰਨ ਲੱਗੀ ਤੇ ਜਦੋਂ ਮੈਂ ਪਿਆਜ਼ ਵੇਖਦੇ, ਪਿਆਜ਼ ਤੇ ਹੈਗੇ ਨਹੀਂ। ਤੇ ਇੰਝ ਕਰੋ, ਮੈਨੂੰ ਥੋੜੇ ਪਿਆਜ਼ ਦੇ ਦਿਓ।
ਅੱਛਾ। ਪਿਆਜ਼ ਹੋਣੇ ਦੋ ਤਿੰਨ, ਦੇ ਦੇਣਾ, ਕੋਈ ਨੀ। ਮੈਂ ਕਿਹਾ ਕਿਤੇ ਸ਼ਰਬਤ ਪੀਣ ਆਏ ਆ।
ਦੋ ਤਿੰਨ ਹੀ ਆ ਪਿਆਜ਼?
ਇੰਨੇ ਹੀ ਹੈ,
ਕਰੇਲਿਆਂ 'ਚ ਜ਼ਿਆਦਾ ਪੈਂਦੇ ਨਾ।
ਇੰਨੇ ਹੀ ਹੈ ਮੇਰੇ ਕੋਲ, ਦੋ ਤਿੰਨ ਹੀ ਹੈ।
ਚਲੋ ਵੇਖ ਲਓ।
ਮੈਂ ਸੋਚਿਆ ਸੀ ਪਿਆਜ਼ ਮੰਗਾਂਗੀ ਤੇ ਲਿਫਾਫਾ ਭਰ ਕੇ ਦੇ ਦੇਗਾ, ਦੋ ਤਿੰਨ ਮੇਰੇ ਲੰਘ ਜਾਣਗੇ। ਆ ਤੇ ਕਹਿੰਦਾ ਦੋ ਤਿੰਨ ਹੀ ਪਿਆਜ਼ ਹੈਗੇ।
ਚਲੋ ਜੇ ਕਹਿੰਦੇ ਮੈਂ ਬਾਜ਼ਾਰੋਂ ਲਿਆ ਦੇਣਾ।
ਨਹੀਂ ਨਹੀਂ, ਬਾਜ਼ਾਰ ਦੀ ਨਹੀਂ ਲਾਉਣਾ, ਡੱਬੇ ਨੂੰ ਮੈਂ ਕੀ ਕਰਨਾ ਰੁੜ ਜਾਣੇ ਨੂੰ। ਆ ਲਓ, ਇਹ ਤੇ ਹੱਥ 'ਚ ਹੀ ਆਏ ਨੇ। ਚਲੋ ਠੀਕ ਹੈ, ਮੋੜ ਦਾਂਗੀ ਮੈਂ ਤੁਹਾਡੇ ਪਿਆਜ਼ ਵੀ।
ਕੋਈ ਗੱਲ ਨਹੀਂ। ਅੱਛਾ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਮਾੜੀ ਜਿਹੀ। ਤੇ ਮੈਨੂੰ ਨਾ ਇਹ ਤਿੰਨ ਕੁ ਹਜ਼ਾਰ ਰੁਪਏ ਦੀ ਲੋੜ ਹੈਗੀ ਹੈ। ਮੇਰੇ ਸ਼ਾਮੀ ਪੇਮੈਂਟ ਆਈ ਨਹੀਂ, ਮੈਂ ਚੱਲਿਆ ਸ਼ੌਪ ਤੇ ਚੱਲਿਆ ਵਾਂ, ਲੇਕਿਨ ਮੈਂ ਨਾ ਭੁਗਤਾਨ ਕਰਨਾ ਕਿਸੇ ਦਾ, ਤੇ ਜੇ ਹੈਗਾ ਤੁਹਾਡੇ ਕੋਲ ਤਿੰਨ ਹਜ਼ਾਰ ਰੁਪਇਆ, ਮੈਂ ਤੁਹਾਨੂੰ ਸ਼ਾਮੀ ਦੇ ਦਾਂਗਾ।
ਪੈਸੇ ਦੀ ਤਾਂ ਕੋਈ ਗੱਲ ਨਹੀਂ, ਤੁਹਾਨੂੰ ਲੋੜ ਪੈ ਗਈ ਆ? ਲੋੜ ਤਾਂ ਮੈਨੂੰ ਹੀ ਪੈਂਦੀ ਹਮੇਸ਼ਾ।
ਤੇ ਤੁਹਾਨੂੰ ਲੋੜ ਪੈਂਦੀ, ਇਸ ਤਰ੍ਹਾਂ ਹੀ ਗੁਆਂਢੀ ਗੁਆਂਢੀ ਦੇ ਕੰਮ ਆਉਂਦਾ। ਤੁਹਾਨੂੰ ਸਮਾਨ ਦੀ ਲੋੜ ਪੈਂਦੀ ਸੀ, ਤੁਹਾਨੂੰ ਸਮਾਨ ਦਿੰਦੇ ਆ। ਤੇ ਤੁਹਾਡੇ ਕੋਲ ਹੈਗੇ ਆ ਪੈਸੇ ਤੇ ਦੇ ਦਿਓ, ਨਹੀਂ ਹੈਗੇ ਤੇ ਕੋਈ ਗੱਲ ਨਹੀਂ। ਸ਼ਾਮੀ ਤੇ ਪੈਸੇ ਮੇਰੇ ਕੋਲ ਭਾਵੇਂ ਤੁਸੀਂ ਹੱਥੋਂ ਲੈ ਲੈਣਾ ਮੇਰੇ ਕੋਲ, ਸ਼ਾਮੀ ਭਾਵੇਂ ਪੰਜ ਹਜ਼ਾਰ ਲੈ ਲੈਣਾ ਮੇਰੇ ਕੋਲ ਤੁਸੀਂ।
ਮੈਂ ਚਲੋ ਸ਼ਾਮੀ ਦੇ ਦੋਗੇ?
ਹਾਂ, ਸ਼ਾਮੀ ਦੇ ਦਾਂਗਾ।
ਚਲੋ ਮੈਂ ਲੈ ਕੇ ਆਨੀ ਫਿਰ।
ਠੀਕ।
A few moments later.
Hello, ਤਿੰਨ ਹਜ਼ਾਰ ਰੁਪਈਆ ਗਿਣ ਲਓ।
ਕੋਈ ਨਹੀਂ, ਕੋਈ ਗੱਲ ਨਹੀਂ, ਨਹੀਂ ਕੋਈ ਨਹੀਂ। Thank you madam ਜੀ।
Thank you ਤਾਂ ਠੀਕ ਹੈ, ਸ਼ਾਮੀ ਮੋੜ ਦੇਣਾ, ਮੇਰੇ ਘਰ ਵਾਲੇ ਨੇ ਪੁੱਛਣ ਲੱਗ ਪੈਣਾ ਕਿੱਥੇ ਗਏ ਪੈਸੇ।
ਕੋਈ ਸ਼ਾ ਕੋਈ ਗੱਲ ਨਹੀਂ, ਸ਼ਾਮੀ ਮੈਂ ਤੁਹਾਨੂੰ ਦੇ ਦਾਂਗਾ।
ਮੈਂ ਕਿਹਾ ਤੁਸੀਂ ਹਰ ਵਾਰੀ ਸਾਡੇ ਕੰਮ ਆਉਂਦੇ ਹੋ, ਚਲੋ ਸਾਨੂੰ ਵੀ ਮੌਕਾ ਮਿਲਿਆ ਤੁਹਾਡੇ ਕੰਮ ਆਉਣ ਦਾ, ਬਾਕੀ ਮੋੜ ਦੇਣਾ ਟਾਈਮ ਸਿਰ।
ਮੋੜ ਦਾਂਗਾ ਮੈਡਮ।
ਠੀਕ।
ਕੋਈ ਨਹੀਂ, ਹੁਣ ਪੈਸੇ ਆ ਗਏ ਜੀ। ਹੁਣ ਇਹਨਾਂ ਨੂੰ ਮੈਂ ਕਰਾਂਗਾ ਜਰਾ ਸਿੱਧਾ, ਹੁਣ ਆਪਣੇ ਬਦਲੇ ਲਵਾਂਗੇ। ਪੈਸੇ ਸ਼ਾਮ ਆਣੀ ਹੈ ਨਾ, ਪੈਸੇ ਮੰਗਣ ਆਉਣਗੇ।
Six hours later.
ਰੋਟੀ ਰਾਟੀ ਖਾਧੀ ਹੈ, ਕੋਈ ਮਾਰ ਲਈਏ, ਰੋਟੀ ਰੋਟੀ ਨਹੀਂ ਹੋ ਜਾਏਗੀ। ਹਾਂਜੀ ਗੁਆਂਢਣ ਜੀ।
ਗੁਆਂਢੀ ਗੁਆਂਢੀ ਜੀ, ਨੌ ਵੱਜ ਗਏ, ਤੁਸੀਂ ਮੈਨੂੰ ਕਿਹਾ ਸੀ ਸ਼ਾਮ ਨੂੰ ਪੈਸੇ ਦੇ ਦਿਆਂਗਾ। ਨੌ ਵੱਜ ਗਏ, ਮੇਰੇ ਘਰ ਵਾਲੇ ਨੇ ਸਾਢੇ ਨੌ ਵਜੇ ਘਰ ਆਏ ਨੇ ਤੇ ਮੇਰੇ ਜਲਦੀ ਜਲਦੀ ਪੈਸੇ ਦਿਓ।
ਤੇ ਮੈਡਮ ਜੀ ਪੈਸੇ ਨਾ ਆਏ ਨਹੀਂ ਗਏ ਜੇ, ਦੋ ਦੋ ਚਾਰ ਪੰਜ ਦਿਨ ਲੱਗ ਜਾਣੇ ਜੇ, ਅਜੇ ਨਹੀਂ ਪੈਸੇ ਆਏ, ਮਿਲੇ ਨਹੀਂ ਪੈਸੇ।
ਆ
ਪੇਮੈਂਟ ਆਣੀ ਸੀ, ਉਹ ਰੁਕ ਗਈ ਉੱਥੇ ਹੀ ਪਿੱਛੇ।
ਇਹ ਕੀ ਗੱਲ ਹੋਈ? ਮੈਨੂੰ ਆਏ ਹੋਏ ਦਾ ਕੋਈ ਮਤਲਬ ਨਹੀਂ, ਮੇਰੇ ਪੈਸੇ ਦਿਓ ਜਲਦੀ। ਜਦੋਂ ਲੈ ਲੱਗੇ ਤੁਸੀਂ ਕਿਹਾ ਸੀ ਨਾ ਹੁਣ ਇਹਦੇ ਨਵਾਂ।
ਉਹ ਮੈਂ ਕਿਹਾ ਸੀ ਨਹੀਂ ਆਏ, ਤੇ ਕੀ ਕਰਾਂ ਹੁਣ ਦੱਸੋ?
ਮੈਨੂੰ ਨੀ ਪਤਾ, ਜਿੱਥੋਂ ਮਰਜ਼ੀ ਪੈਸੇ ਲਿਆ ਕੇ ਮੇਰੇ ਪੈਸੇ ਦਿਓ।
ਇਹ ਕਿਹੜੇ ਤਰੀਕੇ ਨਾਲ ਗੱਲ ਕਰਦੇ ਹੋ ਤੁਸੀਂ? ਇੰਨਾ ਸਮਾਨ ਘਰੋਂ ਲੈ ਜਾਂਦੇ ਹੋ, ਹੈਂ? ਮੂੰਹ ਚੁੱਕ ਕੇ ਜਦੋਂ ਮਰਜ਼ੀ ਆਈ ਤੇ ਸਮਾਨ ਲੈ ਕੇ, ਤੇ ਕਹਿੰਦਾ ਵਾਪਸ ਦੇ ਕੇ ਜਾਵਾਂਗੇ ਜੀ। ਵਾਪਸ ਦੇ ਕੇ ਗਏ ਹੋ?
ਕਿੰਨਾ ਸਮਾਨ ਤੁਸੀਂ ਲੈ ਜਾਂਦੇ? ਮੇਰੀ ਵਹੁਟੀ ਕੋਲ ਵੀ ਸਮਾਨ ਲੈ ਕੇ ਜਾਂਦੇ ਰਹੇ ਤੁਸੀਂ। ਠੀਕ ਹੈ, ਮੈਂ ਤੁਹਾਡੇ ਕੋਲ ਵੀ ਆਈ ਹਾਂ। ਮੇਰਾ ਰਾਸ਼ਨ, ਮੈਂ ਮਹੀਨੇ ਦਾ ਰਾਸ਼ਨ ਪਾਉਂਦਾ ਹਾਂ ਤੇ ਮੇਰਾ ਵੀਹ ਪੱਚੀ ਦਿਨ ਤੋਂ ਬਾਅਦ ਰਾਸ਼ਨ ਨਹੀਂ ਨਿਕਲਦਾ ਸੀ। ਮੈਂ ਕਹਿੰਦਾ ਸਮਾਨ ਗਿਆ ਕਿੱਥੇ? ਤੇ ਮੇਰੀ ਉਹਨਾਂ ਫੋਨ ਤੇ ਗੱਲ ਹੋਈ ਹੈ।
ਤੇ ਤੁਸੀਂ ਇਹ- ਇਸ ਹਿਸਾਬ ਨਾਲ ਸਾਡੇ ਕੋਲ ਪੈਸੇ ਲਓਗੇ?
ਤੇ ਫਿਰ ਤੁਸੀਂ ਸਾਡਾ ਸਮਾਨ ਮੋੜਿਆ ਕਦੀ?
ਮੋੜਿਆ ਤਾਂ ਸਮਾਨ ਕਿੰਨੇ ਦਾ ਹੋਏਗਾ ਸੀ?
ਮੈਂ ਕਰਦਾ ਤੁਹਾਡੇ ਘਰ ਵਾਲਿਆਂ ਨੂੰ ਫੋਨ।
ਮੈਂ ਕਰਦੀ ਤੁਹਾਡੀ ਵਹੁਟੀ ਨੂੰ ਕਿ ਕਹਿੰਦਾ ਡੱਬੇ ਡੱਬੇ।
ਮੇਰੇ ਘਰ ਵਾਲਿਆਂ ਨੂੰ ਫੋਨ ਕਰਦਾ ਕਿ ਸਾਡੇ ਕੋਲ ਸਮਾਨ ਮੰਗ ਕੇ ਆਉਂਦੇ ਨੇ, ਸਮਾਨ ਮੰਗ ਕੇ ਜਾਂਦੇ ਨੇ, ਮੇਰੇ ਕੋਲ ਲੈ ਕੇ ਜਾਂਦੇ ਨੇ।
ਮੇਰੇ ਘਰ ਵਾਲੇ ਨੂੰ ਫੋਨ ਨਾ ਕਰਨਾ।
ਆਹੋ, ਤੁਸੀਂ ਰਾਸ਼ਨ ਨਹੀਂ ਪਾ ਕੇ ਦਿੰਦੇ ਉਹਨੂੰ? ਮੈਂ ਤੇਰੇ ਘਰ ਵਾਲੇ ਨਾਲ ਗੱਲ ਕਰਦਾ ਤੁਹਾਡੇ ਨਾਲ।
ਮੈਂ ਕਹਤਾ ਮੇਰੇ ਘਰ ਵਾਲੇ ਨੂੰ ਫੋਨ ਨਾ ਕਰਨਾ।
ਤੇ ਕਿਹਨੂੰ ਕਰਾਂ ਫਿਰ ਮੈਂ?
ਨਹੀਂ, ਮੇਰੀ ਗੱਲ ਸਮਝੋ ਤੇ ਮੇਰੇ ਘਰ ਵਾਲੇ ਨੂੰ ਫੋਨ ਨਾ ਕਰੋ।
ਮੈਨੂੰ ਗ-
ਤੁਹਾਨੂੰ ਕੀ ਪਤਾ ਮੈਂ ਕਿਵੇਂ ਪੈਸੇ ਜੋੜੇ ਆ। ਤੇ ਆਪਣਾ ਰਾਸ਼ਨ ਰਾਸ਼ਨ ਬਚਾ ਬਚਾ ਕੇ ਮੈਂ ਪੈਸੇ ਜੋੜੇ, ਇੱਧਰੋਂ ਉੱਧਰੋਂ ਇਕੱਠਾ ਕਰਕੇ ਮੈਂ ਪੈਸੇ ਜੋੜੇ ਆ, ਉਹਦੇ ਕੋਲ ਮੈਂ ਲੈ ਲੈ ਕੇ।
ਜੋੜਿਆ ਮੈਨੂੰ ਨਹੀਂ ਪਰ ਮੈਨੂੰ ਉਹਦੇ ਘਰ ਤੁਹਾਡਾ ਘਰ ਵਾਲਾ ਤੁਹਾਨੂੰ ਪੈਸੇ ਦਿੰਦਾ ਸੀ ਨਾ?
ਉਹ ਤੇ ਦਿੰਦਾ ਸੀ।
ਹਾਂ, ਤੇ ਫਿਰ ਤੁਸੀਂ ਉਹ ਇੱਧਰ ਉੱਧਰੋਂ ਮੰਗ ਕੇ ਆਪਣਾ ਸਮਾਨ ਇਕੱਠਾ ਕਰ ਲਿਆ, ਠੀਕ ਹੈ, ਰਾਸ਼ਨ ਤੇ ਪੈਸੇ ਡਕਾਰ ਮਾਰ ਲਏ, ਹੈ ਨਾ? ਇਹੀ ਗੱਲ ਮੈਂ ਕਹਿੰਦਾ ਵਾਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਸੀਂ ਕਹਿਣਾ ਨਾ।
ਆਹੋ,
ਚਲੋ ਛੱਡੋ ਪਰਾਂ, ਪਰ ਮੇਰੇ ਨਾ ਪੈਸੇ ਦੇ ਦੇਣਾ, ਭਾਵੇਂ ਤੁਸੀਂ ਦੋ ਚਾਰ ਦਿਨ ਬਾਅਦ ਦੇ ਦੇਣਾ।
ਪੈਸੇ ਨਹੀਂ ਮਿਲਣੇ, ਬੜਾ ਰਾਸ਼ਨ ਤੁਸੀਂ ਲੈ ਚੁੱਕੇ ਹੋ।
ਪਰ ਤੁਸੀਂ ਐਵੇਂ ਨਾ ਮੇਰੇ ਨਾਲ ਚੰਗਾ ਨਹੀਂ ਕੀਤਾ, ਬੜਾ ਮਾੜਾ ਕੀਤਾ ਤੁਸੀਂ ਮੇਰੇ ਨਾਲ।
ਆਹ ਹੁਣ ਪੈਸੇ ਨਹੀਂ ਮਿਲਣੇ। ਚੰਗੇ ਦੀ ਗੱਲ ਨਹੀਂ ਸਰ, ਮਾੜਾ ਕੋਈ ਨਹੀਂ ਕੀਤਾ। ਤੁਸੀਂ ਇਹ ਤੋਂ ਜ਼ਿਆਦਾ ਸਾਡੇ ਕੋਲ ਮੈਂ ਦੁੱਗਣਾ ਤਿੱਗਣਾ ਦਸ ਵੀਹ ਹਜ਼ਾਰ ਦਾ ਰਾਸ਼ਨ ਪਤਾ ਕਦੋਂ ਦੇ ਲੈ ਕੇ ਜਾਣ ਡੇ ਹੋ। ਮੇਰਾ ਤੇ ਰਾ- ਮੇਰਾ ਤਾਂ ਰਾਸ਼ਨ ਵੀਹਾਂ ਪੱਚੀਆਂ ਦਿਨਾਂ 'ਚ ਖਤਮ ਹੋ ਜਾਂਦਾ, ਕਿਤੇ ਮਹੀਨੇ ਤੋਂ ਉੱਪਰ ਸਵਾ ਮਹੀਨਾ ਲੰਘਦਾ ਸੀ, ਡੇਢ ਮਹੀਨਾ ਲੰਘਦਾ ਸੀ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਮੇਰੇ ਨਾਲ ਚੰਗਾ ਨਹੀਂ ਕੀਤਾ। ਹੁਣ ਮੇਰੇ ਘਰ ਵਾਲਾ ਆਉਣ ਲੱਗਾ, ਮੈਂ ਚੱਲੀ ਘਰ।
ਜਾਓ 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 ਮੈਡਮ ਜੀ, ਜਾਓ ਜਾਓ ਹੁਣ।
ਮੇਰੇ ਭਾਗੀ
ਹੁਣ ਆਣਾ ਵੀ ਨਾ ਕਦੀ।
ਇੱਥੇ ਵੜਦਾ ਵੀ ਨਹੀਂ ਕੋਈ। ਚੱਲ ਜੀ ਸਾਰਿਆਂ ਨੂੰ
ਹਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਹੈ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ।
ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ਼੍ਰੀ ਅਕਾਲ।